ਇਹ ਤਸਵੀਰਾਂ ਖੇਮਕਰਨ ਦੀਆਂ ਹਨ, ਜਿੱਥੋਂ ਦਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਸਾਫ਼ ਨਜ਼ਰ ਆ ਰਿਹਾ ਹੈ। ਜੀ ਹਾਂ, ਅਸੀਂ ਗੱਲ ਕਰਨ ਜਾ ਰਹੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਖੇਮਕਰਨ ਦੀ। ਸਤਿ ਸ੍ਰੀ ਅਕਾਲ ਜੀ, ਸੱਤਿਆਗ੍ਰਹਿ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਗੁਰਪ੍ਰੀਤ ਸਿੰਘ ਗੋਪੀ। ਆਓ ਪਹਿਲੀ ਖਬਰ ਲੈਂਦੇ ਹਾਂ ਖੇਮਕਰਨ ਤੋਂ। ਜੀ ਹਾਂ, ਅਸੀਂ ਗੱਲ ਕਰਨ ਜਾ ਰਹੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਖੇਮਕਰਨ ਦੀ, ਜਿੱਥੇ ਗੰਦੇ ਪਾਣੀ ਦੇ ਛੱਪੜ ਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਦਾਖਲ ਹੋਇਆ ਨਜ਼ਰ ਆ ਰਿਹਾ ਹੈ। ਘਰ ਡੁੱਬੇ ਹਨ, ਘਰਾਂ ਦਾ ਸਮਾਨ ਖਰਾਬ ਹੋ ਰਿਹਾ ਹੈ ਅਤੇ ਘਰਾਂ ਵਿੱਚ ਰਹਿ ਰਹੇ ਲੋਕ ਹੋ ਰਹੇ ਨੇ ਭਿਆਨਕ ਬਿਮਾਰੀਆਂ ਦਾ ਸ਼ਿਕਾਰ। ਸੱਤਿਆਗ੍ਰਹਿ ਨਿਊਜ਼ ਟੀਵੀ ਦੀ ਟੀਮ ਨਾਲ ਗੱਲਬਾਤ ਕਰਦਿਆਂ ਪਵਨ ਕੁਮਾਰ ਬੇਦੀ, ਸੋਸ਼ਲ ਵਰਕਰ ਖੇਮਕਰਨ ਨੇ ਕਿਹਾ ਕਿ 23 ਜੂਨ 2025 ਨੂੰ ਡੀਸੀ ਵੱਲੋਂ ਆ ਕੇ ਮੌਕਾ ਵੇਖਿਆ ਗਿਆ ਅਤੇ ਪ੍ਰਸ਼ਾਸਨ ਨੂੰ ਹਦਾਇਤ ਕੀਤੀ ਗਈ ਕਿ ਇਹ ਛੱਪੜ ਦੇ ਪਾਣੀ ਦੀ ਨਿਕਾਸੀ ਕੀਤੀ ਜਾਵੇ, ਪਰ ਅਜੇ ਤੱਕ ਕਿਸੇ ਵੀ ਅਫਸਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਲੋਕਾਂ ਦੇ ਘਰ ਡੁੱਬ ਰਹੇ ਹਨ, ਐਕਸੀਡੈਂਟ ਵੀ ਹੋ ਸਕਦਾ ਹੈ, ਕਿਉਂਕਿ ਇਹ ਰੇਲਵੇ ਲਾਈਨ ਦੇ ਨਾਲ ਪਾਣੀ ਜਾ ਮਿਲਿਆ ਹੈ। ਉਹਨਾਂ ਕਿਹਾ ਕਿ ਇਸ ਵੱਲ ਬਰੀਕੀ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਭਿਆਨਕ ਬਿਮਾਰੀਆਂ ਅਤੇ ਹੋਣ ਵਾਲੇ ਐਕਸੀਡੈਂਟ ਤੋਂ ਬਚਿਆ ਜਾ ਸਕੇ। ਹੁਣ ਦੇਖਣਾ ਇਹ ਹੋਏਗਾ ਕਿ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ।
ਮਾਨਯੋਗ ਡੀਸੀ ਸਾਹਿਬ, ਤੁਸੀਂ 23 ਜੂਨ 2025 ਨੂੰ ਖੇਮਕਰਨ ਵਿਖੇ ਆਏ ਸੀ। ਤੁਸੀਂ ਛੱਪੜ ਦਾ ਆ ਕੇ ਮੌਕਾ ਵੀ ਵੇਖਿਆ ਸੀ। ਤੁਸੀਂ ਪ੍ਰਸ਼ਾਸਨ ਨੂੰ ਹਦਾਇਤ ਕੀਤੀ ਸੀ ਇਹਦਾ ਪਾਣੀ ਕੱਢਿਆ ਜਾਵੇ। ਨਾ ਤੇ ਸੀਵਰੇਜ ਬੋਰਡ ਦੇ ਕੰਨ ਤੇ ਜੂੰ ਸਰਕੀ ਜੇ ਤੇ ਨਾ ਨਗਰ ਪੰਚਾਇਤ ਦੇ ਈਓ ਸਿਰ ਤੇ ਜੂੰ ਸਰਕੀ ਜੇ। ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ, ਆਹ ਘਰਾਂ ਦੇ ਵਿੱਚ ਪਾਣੀ ਆ ਗਿਆ, ਘਰ ਡੁੱਬੇ ਪਏ ਜੇ। ਇੱਥੋਂ ਸਾਡੀ ਰੇਲ ਆਉਂਦੀ ਅੰਮ੍ਰਿਤਸਰ ਤੋਂ ਟੂ ਖੇਮਕਰਨ। ਇੰਨਾ ਪਾਣੀ ਖੜਾ ਹੈ, ਆਹ ਸਾਹਮਣੇ ਥਾਣਾ ਜੇ, ਜਿਹਦੀ ਨਵੀਂ ਬਿਲਡਿੰਗ ਤਿਆਰ ਹੈਗੀ ਤੇ ਹੋਰ ਹੋ ਰਹੀ ਹੈ, ਪਾਣੀ ਉਹਦੇ ਨਾਲ ਜਾ ਲੱਗਾ। ਕਰੋੜਾਂ ਰੁਪਈਆਂ ਦੀ ਡਿਵੈਲਪਮੈਂਟ ਜਿਹੜੀ ਹੋਣ ਦਾ ਕੀ ਫਾਇਦਾ ਹੈ, ਜਿਹੜਾ ਮੇਨ ਪਾਣੀ ਨਾ ਕੱਢਿਆ ਗਿਆ? ਕਿਸੇ ਟਾਈਮ ਵੀ ਐਕਸੀਡੈਂਟ ਇਹ ਵਾਪਰ ਸਕਦਾ, ਟ੍ਰੇਨ ਸਾਡੀ ਨਾ ਬੰਦ ਹੋ ਜਾਏ, ਸਾਨੂੰ ਇੱਕੋ ਇੱਕ ਸੁੱਖ ਮਿਲਿਆ ਹੋਇਆ ਹੈ। ਜੇ ਟ੍ਰੇਨ ਸਾਡੀ ਬੰਦ ਹੈ, ਕਿੱਥੇ ਜਾਵਾਂਗੇ? ਬੇਨਤੀ ਹੈ ਡੀਸੀ ਸਾਹਿਬ, ਤੁਸੀਂ ਇੱਥੇ ਆ ਕੇ ਮੁਆਇਨਾ ਕਰਕੇ ਗਏ ਸੀ, 354 ਤੇ ਆਏ ਸੀ, ਉਧਰਲਾ ਪਾਣੀ ਗਿਆ ਨਿਕਲ, ਇਹ ਛੱਪੜ ਦਾ ਪਰਨਾਲਾ ਪਾਣੀ ਨਹੀਂ ਨਿਕਲਣ ਡਿਆ ਜੇ। ਆ ਜਿੰਨੇ ਮੇਰੇ ਘਰ ਲਾਗੇ ਭੈਣ ਭਰਾ ਰਹਿੰਦੇ ਨੇ, ਬਿਮਾਰੀਆਂ ਫੈਲਣ ਦਾ ਖਤਰਾ, 24 ਘੰਟੇ ਬੋ ਤੇ ਘਰ ਬੈਠੇ ਵਿਚਾਰੇ, ਵੇਖ ਲਓ।
ਘਰ ਡੁੱਬੇ ਪਏ ਆ।
ਘਰ ਡੁੱਬੇ ਪਏ। ਮਾਨਯੋਗ ਐਮਐਲਏ ਸਾਹਿਬ ਸਰਦਾਰ ਸਰਵਣ ਸਿੰਘ ਜੀ ਧੁੰਨ, ਆਪ ਜੀ ਨੇ 23 ਜੂਨ 2025 ਨੂੰ ਇੱਥੇ ਆ ਕੇ ਦੌਰਾ ਕੀਤਾ ਸੀ, ਨਾਲ ਡੀਸੀ ਸਾਹਿਬ ਵੀ ਆਏ ਤੇ ਸਾਰਾ ਪ੍ਰਸ਼ਾਸਨ ਆਇਆ ਸੀ। ਤੁਸਾਂ ਨੂੰ ਇਹ ਵੀ ਕਿਹਾ ਸੀ ਪ੍ਰਸ਼ਾਸਨ ਨੂੰ ਕਿ ਛੱਪੜ ਜਿਹਾ ਸਾਫ਼ ਕਰ ਦਿੱਤਾ ਜਾਵੇ। ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਜਾਂ ਤੇ ਪ੍ਰਸ਼ਾਸਨ ਤੁਹਾਡੀ ਮੰਨ ਨਹੀਂ ਰਿਹਾ, ਕੁੰਭਕਰਨ ਦੀ ਨੀਂਦ ਸੁੱਤਾ ਹੈ। ਵੀ ਉਹ ਰੇਲਵੇ ਆਉਂਦੀ ਅੰਮ੍ਰਿਤਸਰ ਤੋਂ, ਸਾਨੂੰ ਇੱਕ ਇਹੋ ਸੁੱਖ ਮਿਲਿਆ ਕਿ ਚਾਰ ਟਾਈਮ ਟ੍ਰੇਨ ਆਉਂਦੀ ਹੈ। ਪਾਣੀ ਵੇਖ ਲੀਹ ਦੇ ਨਾਲ ਲੱਗ ਗਿਆ ਹੈ। ਜੇ ਗੱਡੀ ਬੰਦ ਹੋ ਗਈ, ਜੇ ਕੋਈ ਐਕਸੀਡੈਂਟ ਵਾਪਰ ਗਿਆ ਤੇ ਕਿਵੇਂ ਗੱਡੀ ਚੱਲੇਗੀ? ਅਸੀਂ ਤਾਂ ਅੱਗੇ ਬੜੇ ਪਛੜੇ ਪਏ, ਬਾਰਡਰ ਬੈਲਟ, ਸਾਨੂੰ ਸਹੂਲਤ ਕੋਈ ਨਹੀਂ। ਇੱਕ ਆਹ ਸਾਨੂੰ ਤਰਸ ਦੇ ਆਧਾਰ ਤੇ ਜਿਹੜੀ ਹੈ ਟ੍ਰੇਨ ਆਉਂਦੀ, ਮਤਲਬ ਇਹ ਵੀ ਕਦੇ ਬੰਦ ਹੋ ਜਾਵੇ, ਆ ਬਿਲਕੁਲ ਪਾਣੀ ਨਾਲ ਲੱਗ ਗਿਆ। ਮੈਂ ਨਾਲ ਬੇਨਤੀ ਕਰਾਂਗਾ, ਫਿਰੋਜ਼ਪੁਰ ਦੇ ਜੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਤੂੰ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਫਿਰੋਜ਼ਪੁਰ, ਜੇ ਕੋਈ ਐਕਸੀਡੈਂਟ ਵਾਪਰ ਗਿਆ ਤੇ ਸਾਰੀ ਜ਼ਿੰਮੇਵਾਰੀ ਤੇਰੀ ਹੋਏਗੀ। ਔਰ ਨਾਲ ਹੀ ਮੈਂ ਰੇਲਵੇ ਮੰਤਰੀ ਰਣਵੀਰ ਸਿੰਘ ਬਿੱਟੂ ਜੀ, ਜੋ ਇਸ ਹਲਕੇ ਦੇ ਵਿੱਚ ਚੰਗੀ ਤਰ੍ਹਾਂ ਜਾਣਦੇ ਨੇ, ਉਹ ਵਿਚਰਦੇ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਜੇ ਤੁਸੀਂ ਸਾਡੀ ਵੀਡੀਓ ਸੁਣਦੇ ਹੋ, ਗਾਂਹ ਜਿਹੜਾ ਸੁਣੇ ਉਹਨੂੰ ਸ਼ੇਅਰ ਕਰੋ। ਤੁਸੀਂ ਖੇਮਕਰਨ ਆ ਕੇ ਚਰਨ ਪਾਓ ਤੇ ਵੇਖੋ ਅੱਗੇ ਕੀ ਸਾਡੇ ਹਾਲਾਤ ਨੇ।
ਇੱਥੇ ਪਹਿਲਾਂ ਅਕਾਲੀ ਆਏ, ਕਹਿੰਦੇ ਰਾਤੋਂ ਰਾਤ ਸੁਕਾ ਦਿਆਂਗੇ। ਕਾਂਗਰਸ ਆਈ, ਕਹਿੰਦੇ ਰਾਤੋਂ ਰਾਤ ਸੁਕਾ ਦਿਆਂਗੇ। ਝਾੜੂ ਆਇਆ, ਝਾੜੂ ਦਾ ਕਹਿੰਦਾ ਸੀ ਅਸੀਂ ਤੇ ਚੁਟਕੀ ਨਾਲ ਹੀ ਉਡਾ ਦਿਆਂਗੇ। ਇੱਥੇ ਵੇਖੋ ਬੇੜਾ ਗਰਕ ਹੋ ਗਿਆ ਵਾ। ਨਿੱਕੇ ਨਿੱਕੇ ਬੱਚੇ ਮੇਰੇ ਆ, ਉਹ ਡੁੱਬਦੇ ਫਿਰਦੇ ਆ ਪਾਣੀ ਦੇ ਵਿੱਚ, ਕੋਈ ਬੋਲਦਾ ਹੀ ਨਹੀਂ ਹੈ। ਉਹ ਕਹਿੰਦੇ ਪਤਾ ਨਹੀਂ ਕਿੰਨੇ ਗੋਲੀ ਮਾਰ ਦੇਣੀ। ਉਹ ਕੰਜਰੋ, ਜੇ ਮਰਨਾ ਤੇ ਅੱਜ ਹੀ ਮਰ ਜਾਓ। ਹਾਂ, ਆਹ ਮਰਨ ਨਾਲੋਂ ਘੱਟ ਕੀ ਆ? ਵੇਖੋ ਇਧਰ ਕੀ ਬੇੜਾ ਗਰਕ ਹੋਇਆ ਵਾ, ਕੋਈ ਨਹੀਂ ਕੋਈ ਗੱਲ ਕਰਦਾ। ਉਹ ਜੇ ਕੋਈ ਸਾਡੇ ਮੈਂਬਰ ਸਰਪੰਚ ਬਣੇ ਆ, ਉਹ ਆਪਦੀ ਜਿਹੜੀ ਚੱਡਿਆਂ 'ਚ ਪੂਛ ਲੈ ਕੇ ਬੈਠੇ ਆ, ਕੋਈ ਨਹੀਂ ਬੋਲਦਾ ਪਿਆ। ਅਸੀਂ ਮਰ ਜਾਈਏ, ਇਹਦੇ ਨਾਲੋਂ ਚੰਗਾ ਹੈ। ਇਹਦੇ ਨਾਲ ਤਾਂ ਸਾਡਾ ਆਹ ਜੀਣਾ ਕੀ ਹੈ, ਸਾਡੇ ਇਹਦੇ ਨਾਲ ਕੁੱਤਾ ਵੀ ਸਾਡੇ ਨਾਲ ਨਾ ਜੀਵੇ, ਜਿੱਦਾਂ ਦੀ ਸਾਡੀ ਹਾਲਾਤ ਹੋ ਚੁੱਕੇ ਨੇ।
ਸਰਕਾਰ ਕੋਲੋਂ ਕੀ ਮੰਗ ਕਰਦੇ
ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਇਹਦਾ ਕਰੋ ਕੋਈ ਹੱਲ। ਨਿੱਕੇ ਨਿੱਕੇ ਬੱਚਿਆਂ ਦਾ ਸਾਰੇ ਜਿਹੜੀ ਸੰਗਤ ਸਾਡੀ ਆ, ਰਾਜ ਸਿੰਘ, ਇੱਥੋਂ ਹੁਣ ਚਲੇ ਚੱਲੇ ਨੇ। ਬਸ ਇਹਨਾਂ ਨੇ ਮਟਰ ਤੋੜਨ ਜਾਣਾ, ਆਉਂਦਿਆਂ ਨੂੰ ਫੇਰ ਘਰ ਡੁੱਬੇ ਹੋਣੇ ਨੇ, ਫੇਰ ਪਾਣੀ ਕੱਢਣਗੇ। ਹੁਣ ਵੀ ਡੁੱਬੇ ਪਏ ਨੇ। ਜਾ ਕੇ ਤੁਸੀਂ ਜਿੱਦਾਂ ਮਰਜ਼ੀ ਤੁਸੀਂ ਵੇਖ ਸਕਦੇ ਜੇ, ਜਿੰਨਾ ਵੀ ਇਹ ਥਾਂ ਵਾ, ਇਧਰੋਂ ਸਾਰੇ ਥਾਂ ਜਿੰਨੇ ਵੀ ਘਰ ਨੇ, ਸਾਰੇ ਡੁੱਬੇ ਪਏ ਨੇ ਇਸ ਟਾਈਮ। ਬੰਨ੍ਹ ਮਾਰੇ ਨੇ, ਬੰਨ੍ਹ ਦਾ ਕਦੋਂ ਵੀ ਟੁੱਟ ਸਕਦਾ, ਅੰਦਰ ਪਾਣੀ ਵੜ ਜਾਂਦਾ। ਮੇਰਾ ਜੋ ਪਿਛਲੀ ਵਾਰੀ ਵੀ ਨੁਕਸਾਨ ਹੋਇਆ, ਫਰਿੱਜ ਜੋ ਵੀ ਕੁਛ ਆ, ਮੇਰੇ ਘਰ 'ਚ ਤਾਂ ਹੁਣ ਕੱਖ ਵੀ ਨਹੀਂ ਰਹਿ ਗਿਆ। ਕੀ ਕੀਤਾ ਜਾਵੇ? ਕੋਈ ਸੁਣਵਾਈ ਨਹੀਂ ਕਰਦਾ। ਜੋ ਸ਼ਹਿਰ ਦੇ ਬੰਦੇ ਨੇ, ਇਹ ਤੇ ਸਾਰੇ ਅੱਖਾਂ ਮੀਟ ਕੇ ਬੈਠੇ ਨੇ, ਨਾ ਕਿਸੇ ਦੀ ਕੋਈ ਸੁਣਵਾਈ ਕਰਦੇ, ਨਾ ਕੋਈ। ਜੇ ਚਲੇ ਗਿਆ ਮੇਰੇ ਵਰਗਾ ਨੇ ਨਾ, ਕੋਈ ਨਹੀਂ ਜੀ ਹੁਣੇ ਹੋ ਜਾਂਦਾ, ਕੋਈ ਗੱਲ ਨਹੀਂ ਜੀ ਹੁਣੇ ਹੋ ਜਾਂਦਾ, ਬਸ ਐਦਾਂ ਹੀ ਲਾਰੇ ਲੱਪੇ ਲਾ ਕੇ ਤੇ ਕਰੀ ਜਾਂਦੇ ਨੇ। ਇਹ ਜੋ ਦਾ ਮੇਰੇ ਹਿਸਾਬ ਨਾਲ ਮੈਂ
ਪੱਟੀ ਤੋਂ ਗੁਰਪ੍ਰੀਤ ਸਿੰਘ ਗੋਪੀ ਅਤੇ Chief Bureau Ashok Arora, Satyagrah News TV.